ਪਾਨਾ ਸਿੱਧੂ ਨੇ ਦਿੱਤੀ ਚੇਤਾਵਨੀ ਜੇ ਨਹੀਂ ਹੋਇਆ ਆ ਕੰਮ ਤਾਂ ਅਸੀਂ ਉਤਰਾਂਗੇ ਸੜਕਾਂ ਦੇ ਦੱਸਦੀ ਕਿ ਟੋਲ ਪਲਾਜ਼ਾ ਬੰਦ ਕਰਨ ਨੂੰ ਲੈ ਕੇ ਪਾਨਾ ਸਿੱਧੂ ਦੇ ਵੱਲੋਂ ਸਿੱਧੀ ਚੇਤਾਵਨੀ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪਾਣੀ ਦੀ ਸਮੱਸਿਆ ਟੋਲ ਪਲਾਜ਼ੇ ਤੇ ਕਾਫੀ ਆ ਰਹੀ ਹੈ ਪਰੰਤੂ ਇਸ ਦੇ ਬਾਵਜੂਦ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਜਿਸ ਤੋਂ ਬਾਅਦ ਪਾਨਾ ਸਿੱਧੀ ਦੇ ਵੱਲੋਂ ਜਿਹੜਾ ਡੀਸੀ ਨੂੰ ਜਿਹੜਾ ਮੰਗ ਪੱਤਰ ਆ ਸੋਪਿਆ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ ਆਉਣ ਵਾਲੇ 2 ਦਿਨਾਂ ਦੇ ਵਿੱਚ ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਪ੍ਰਦਰਸ਼ਨ ਕਰਾਂਗੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪਾਨਾ ਸਿੱਧੂ ਦਾ ਕੀ ਕਹਿਣਾ ਹੈ ਇਹ ਸਰ ਸਾਡੀ ਜਿਹੜੀ ਮੰਗ ਸੀਗੀ ਜਿਹੜਾ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ ਉੱਥੋਂ ਜਿਹੜਾ ਤਨੋਲਾ ਤੋਂ ਜਿਹੜਾ ਬੜਬਰ ਦੇ ਵਿਚਕਾਰ ਇੱਕ ਟੋਲ ਟੈਕਸ ਲੱਗਿਆ ਹੋਇਆ ਉਹਦੇ ਟੋਲ ਟੈਕਸ ਦੇ ਨਾਲ ਹੀ ਜਿਹੜਾ ਬੜਬਰ ਪਿੰਡ ਹੈ ਉੱਥੋਂ ਜਿਹੜਾ ਪਾਣੀ ਆ ਹਾਈਵੇ ਤੇ ਬਹੁਤ ਵੱਡੀ ਤਦਾਰ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ ਘੱਟੋ ਘੱਟ ਇੱਕ ਸਾਲ ਤੋਂ ਜਿਹੜੀ ਉਸ ਚੀਜ਼ ਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਸਾਰੇ ਜਿਹੜੇ ਯਾਤਰੀ ਨੇ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਪਿਛਲੇ ਅੱਜ ਤੱਕ ਟੋਟਲ ਜਿਹੜੀਆਂ 5 ਮੌਤਾਂ ਹੋ ਚੁੱਕੀਆਂ ਨੇ ਪਿਛਲੇ ਦੋ ਦਿਨਾਂ ਦੀ ਗੱਲ ਕਰੀ ਤਾਂ ਸੇਰੋਂ ਪਿੰਡ ਦਾ ਮੁੰਡਾ ਸੀਗਾ ਗੱਡੀ ਲਈ ਜਾਂਦਾ ਸੀਗਾ ਪਾਣੀ ਇੰਨਾ ਗੱਡੀ ਦੇ ਉੱਪਰ ਡਿੱਗਿਆ ਜਦੋਂ ਉਹਨੇ ਵ ਉੱਪਰ ਚੜ ਕੇ ਉਹ ਮੁੰਡੇ ਦੀ ਮੌਤ ਹੋ ਗਈ ਜਿਹੜੀਆਂ ਇਹ ਮੌਤਾਂ ਹੋ ਚੁੱਕੀਆਂ ਨੇ ਇਹਦੇ ਸਾਹ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦੇ ਕੇ ਆਇਆ ਜਿਹੜਾ ਟੈਕਸ ਆਥੋਂ ਲਾ ਰਹੇ ਨੇ ਮੈਂ ਲੋਕਾਂ ਨੂੰ ਆਮ ਜਨਤਾ ਨੂੰ ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਜਾਗਰੂਤ ਕਰਨਾ ਚਾਹੁੰਦਾ ਟੈਕਸ ਆਥੋਂ ਕਿਹੜੇ-ਕਿਹੜੇ ਚੀਜ਼ਾਂ ਦਾ ਲੰਨ ਰਹੇ ਨੇ ਜਿਹੜਾ ਨੈਸ਼ਨਲ ਹਾਈਵੇ ਤੇ ਨੇ ਉਹਦੇ ਉੱਪਰ ਐਂਬੂਲੈਂਸ ਖੜੀ ਹੋਣੀ ਚਾਹੀਦੀ ਆ ਉਹਦੇ ਉੱਪਰ ਜਿਹੜਾ ਕਿ ਕੋਈ ਵੀ ਜਿਹੜਾ ਖੱਡਾ ਸੜਕ ਦੇ ਉੱਪਰ ਜਿਹੜੀ ਖਰਾਬ ਨਹੀਂ ਹੋਣੀ ਚਾਹੀਦੀ ਸੜਕ ਬਿਲਕੁਲ ਸਾਫ਼ ਹੋਣੀ ਚਾਹੀਦੀ ਉਹਨਾਂ ਜਿਨ੍ਹਾਂ ਟੈਕਸ ਦਿੰਦੇ ਅਸੀਂ ਤੇ ਜਿਹੜੀ ਜੇ ਮੇ ਸਾਡੀ ਆਪਣਾ ਜਿੰਮੇਵਾਰੀ ਸਾਡੇ ਨੈਸ਼ਨਲ ਹਾਈਵੇ ਦੇ ਦਰੱਖਤ ਲੱਗੇ ਨੇ ਉਹਨਾਂ ਦੇ ਵਿੱਚ ਜਿਹੜੀ ਪਾਣੀ ਪਾਉਣ ਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਦੀ ਹੈ ਜਿਹੜਾ ਲਾਈਟਾਂ ਨੇ ਉੱਪਰ ਇਹਨੇ ਲੱਗੇ ਹੋਣੇ ਲਾਈਟਾਂ ਨੇ ਉਹ ਲਾਈਟਾਂ ਚੱਲਦੇ ਹੋਣੇ ਚਾਹੁੰਦੇ ਨੇ ਕੋਈ ਲਾਈਟ ਨਹੀਂ ਚੱਲਦੀ ਜੀ ਉਹ ਅੱਜ ਤੱਕ ਘੱਟੋ ਘੱਟ ਉਹ ਲੋਕ ਬਹੁਤ ਵਾਰੀ ਪਹਿਲਾਂ ਇਹ ਮਿਲ ਚੁੱਕੇ ਨੇ ਡੀਜੀ ਸਾਹਿਬ ਨੂੰ ਪਰ ਨੈਸ਼ਨਲ ਹਾਈਵੇ ਨੂੰ ਲਾਈਟਾਂ ਨਹੀਂ ਚਲਾਈਆਂ ਜਿਹੜੀਆਂ ਵੜਵਰ ਤੋਂ ਧੌਲਾ ਦੇ ਵਿਚਕਾਰ ਨੇ ਜਿਹੜੀਆਂ ਕਿ ਇਹ ਸਾਡੇ ਜਿਹੜਾ ਸਹੂਲਤਾਂ ਨੇ ਇਹਨਾਂ ਚੀਜ਼ਾਂ ਦਾ ਜੇ ਕੋਈ ਸੜਕ ਦੇ ਉੱਪਰ ਜਾਮ ਲੱਗਦਾ ਆ ਜਾਂ ਸੜਕ ਟੁੱਟੀ ਹੈ ਜਿਵੇਂ ਮੈਂ ਪਿੱਛੋਂ ਗੱ ਜਿਕਰ ਸੜਕ ਇਹ ਜਿਹੜੇ ਪੁਲ ਟੁੱਟੇ ਹੋਏ ਨੇ ਜਾਂ ਸੜਕਾਂ ਟੁੱਟੀਆਂ ਹੋਣ ਨੇ ਜੇ ਸੜਕਾਂ ਦੇ ਸਾਫਰੀ ਟੈਕਸ ਪਰ ਕਿਹੜੀ ਚੀਜ਼ ਦਾ ਦੇਈਏ ਇਹੀ ਜਿਹੜੀ ਮੈਂ ਮੰਗ ਪੱਤਰ ਡੀ ਸਾਹਿਬ ਨੂੰ ਦੇ ਕੇ ਆਇਆ ਵਾਸੇ ਜਦੋਂ ਅਸੀਂ ਗੱਡੀ ਨਵੀਂ ਕਢਾਉਨੇ ਆ ਟੈਕਸ ਰੋਡ ਟੈਕਸ ਅਸੀਂ ਉਦੋਂ ਵੀ ਦਿੰਨੇ ਆ ਪਰ ਜਿਹੜਾ ਇਹ ਟੈਕਸ ਆ ਅਸੀਂ ਜਦੋਂ ਸਾਨੂੰ ਸੜਕ ਬਿਲਕੁਲ ਸਾਫ਼ ਹੋਵੇ ਆਉਣ ਜਾਣ ਤੇ ਸਮਾਂ ਘੱਟ ਲੱਗੇ ਇਹਨਾਂ ਚੀਜ਼ਾਂ ਦਾ ਅਸੀਂ ਟੈਕਸ ਦਿੰਨੇ ਆ ਜਦੋਂ ਅਸੀਂ ਬਠਿੰਡਾ ਤੋਂ ਚੰਡੀਗੜ੍ਹ ਨੂੰ ਚੱਲਦੇ ਆ ਦੇਖੋ ਬਾਈ ਜੀ ਜਦੋਂ ਬਠਿੰਡਾ ਤੋਂ ਗੱਡੀ ਚੰਡੀਗੜ੍ਹ ਨੂੰ ਚੱਲਦੇ ਆ ਉਹਨਾਂ ਦਾ ਗੱਡੀ ਤੇਲ ਨਹੀਂ ਖਾਂਦੀ ਜਿੱਦਾਂ ਫਿਰ ਵੀ ਜਿਹੜੀਆਂ ਹਾਈਵੇਅ ਦੇ ਉੱਪਰ ਕਿਤੇ ਅਵਾਰਾ ਪਸ਼ੂ ਕਿਤੇ ਪਾਣੀ ਕਿਤੇ ਸੜਕਾਂ ਟੁੱਟੀਆਂ ਕਿਤੇ ਜਿਹੜਾ ਆਪਣਾ ਲਾਈਟਾਂ ਨਹੀਂ ਚੱਲਦੀਆਂ ਜਿਹੜੀਆਂ ਸਾਨੂੰ ਦਿੱਕਤਾਂ ਨਾਲ ਸਾਰਿਆਂ ਦਾ ਸਾਹਮਣਾ ਕਰਨਾ ਪੈਂਦਾ ਕੋਈ ਐਂਬੂਲੈਂਸ ਨਹੀਂ ਹੁੰਦੀ ਦੁਰਘਟਨਾ ਵਾਪਰ ਜਾਂਦੀ ਹੈ ਦੇਖੋ ਮੁੰਡਾ ਮਰਿਆ ਸਿਰ ਹੁੰਦਾ ਜੀ ਉਹ ਐਂਬੂਲੈਂਸ ਉਹਨਾਂ ਦੀ ਨਹੀਂ ਲਾਈ ਗਈ ਮੁੰਡੇ ਦੀ ਉੱਥੇ ਮੌਕੇ ਦੀ ਡੈਥ ਹੋ ਗਈ ਇਹ ਚੀਜ਼ਾਂ ਹੈ ਨਹੀਂ ਇਹ ਚੀਜ਼ਾਂ ਵੱਲ ਜ਼ਿਕਰ ਨਹੀਂ ਧਿਆਨ ਦਿੱਤਾ ਜਾਂਦਾ ਤਾਂ ਮੈਂ ਅਸੀਂ ਸਾਰੇ ਹੀ ਅਸੀਂ ਪੰਜਾਬ ਦੇ ਵਾਸੀ ਲੋਕ ਵਾਸੀ ਅਸੀਂ ਮੈਂ ਲੋਕਾਂ ਦੀ ਆਪਾਂ ਹੱਕਾਂ ਦੀ ਗੱਲ ਕਰਦੇ ਰਹਿਣੇ ਆ ਜੇ ਚੀਜ਼ਾਂ ਬਲ ਟੋਲ ਟੈਕਸ ਵਾਲੇ ਨੈਸ਼ਨਲ ਹਾਈਵੇਅ ਵਾਲੇ ਨਹੀਂ ਧਿਆਨ ਦੇਣਗੇ ਤਾਂ ਅਸੀਂ ਟੋਲ ਟੈਕਸ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫ੍ਰੀ ਕਰਾਂਗੇ ਅਸੀਂ ਉਹਨਾਂ ਨੂੰ ਬਿਲਕੁਲ ਜਿਵੇਂ ਅਸੀਂ ਪਹਿਲਾਂ ਹੀ ਬਹੁਤ ਵਾਰੀ ਕਰੇ ਨੇ ਸਾਡੇ ਕਿਸਾਨ ਜੱਥੇਬੰਦ ਨੇ ਸਾਡੇ ਲੋਕਾਂ ਨੇ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਟੋਲ ਟੈਕਸ ਬਿਲਕੁਲ ਫ੍ਰੀ ਕਰਾਂਗੇ ਇਹ ਨੈਸ਼ਨਲ ਹਾਈਵੇ ਨੂੰ ਸਖਤ ਚਾਪਣੀ ਹੈ ਇਹਦੇ ਵਿੱਚ ਅਸੀਂ ਅੱਜ ਮੰਗ ਪੱਤਰ ਦੇ ਕੇ ਆਏ ਡੀ ਸਾਹਿਬ ਨੇ ਭਰੋਸਾ ਦਵਾਇਆ ਡੀ ਸਾਹਿਬ ਨੇ ਬਹਿ ਕੱਲ ਹੀ ਜਿਹੜਾ ਕਿ ਉੱ ਉਹ ਪਬਲਿਕ ਦੇ ਵਿੱਚ ਲੋਕਾਂ ਦੇ ਵਿੱਚ ਇੰਨੀ ਵੀਡੀਓ ਵਾਇਰਲ ਹੋ ਗਈ ਸੀ ਕੱਲ ਹੀ ਜਿਹੜਾ ਉੱਥੇ ਵੈਸੇ ਕੰਮ ਚੱਲ ਰਿਹਾ ਸੀਗਾ ਪਰ ਇਹ ਨਾ ਹੋਵੇ ਕਿ ਉਹ ਮਾੜਾ ਮੋਟਾ ਜਿਹਾ ਕਰਕੇ ਜੀ ਬੀ ਸਾਹਿਬ ਨੇ ਕਿਹਾ ਨੈਸ਼ਨਲ ਹਾਈਵੇ ਵਾਲੇ ਆਪਣੀ ਮੜੀ ਜ਼ਿੰਮੇਵਾਰੀ ਨਿਭਾ ਕੇ ਅੱਗੋਂ ਸਾਰਾ ਕੰਮ ਕਲੀਅਰ ਕਰ ਦੇਣ ਸਾਨੂੰ ਪੂਰਾ ਕੰਮ ਪੂਰਾ ਉੱਥੇ ਰੋਡ ਕਲੀਨ ਹੋਣਾ ਚਾਹੀਦਾ ਤੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਨਹੀਂ ਅਸੀਂ ਨੈਸ਼ਨਲ ਹਾਈਵੇ ਜਿਹੜਾ ਟੋਲ ਬੰਦ ਕਰਾਂ